ਆ ਭਰਾਵਾ, ਕਈ ਵਾਰੀ ਟਰੈਂਡ ਟਰੂੰਡ ਨਾ ਸਿਆਪੇ ਆ ਜਾਂਦੇ। ਤੇ ਹੋਰ ਆ ਹੁਣ ਨਵਾਂ ਨਵਾਂ ਟਰੈਂਡ ਇਹ ਨਹੀਂ ਚੱਲਿਆ ਜਿਹੜਾ ਹਲਦੀ ਵਾਲਾ, ਉਹ ਹਲਦੀ ਵਾਲੇ ਟਰੈਂਡ ਨੇ ਭਰਾਵਾ ਮੇਰੇ ਨਾਲ ਦੀਆਂ ਲੱਤਾਂ ਤੁੜਾਤੀਆਂ ਤੇ ਮੇਰਾ ਰਿਸ਼ਤਾ। ਹੁਣ ਤੁਸੀਂ ਆਖੋ ਰਿਸ਼ਤੇ ਨਾਲ ਹਲਦੀ ਦਾ ਕੀ ਸੰਬੰਧ ਹੋਇਆ? ਤੇ ਹੋਰ ਭਰਾਵਾ ਮੈਂ ਤੁਹਾਨੂੰ ਦੱਸੀ ਜਾਂਦਾ, ਮੈਨੂੰ ਨਾ ਰਿਸ਼ਤੇ ਵਾਲੇ ਨੇ ਦੇਖਣ ਆਉਣਾ ਸੀ। ਇੱਕ ਤਾਂ ਭਰਾਵਾ ਅੱਜ ਕੱਲ੍ਹ ਲੋਕ ਤੇਜ਼ ਇੰਨੇ ਆ, ਛੱਡ ਦੇ ਗੱਲਾਂ। ਇੱਕ ਵਾਰੀ ਨਹੀਂ ਫੋਨ ਕਰਕੇ ਕਿਹਾ ਵੀ ਅਸੀਂ ਆਉਣੇ ਆ ਜਾਂ ਨਹੀਂ, ਜਾਂ ਅੱਜ ਹੀ ਆਵਾਂਗੇ ਜਾਂ ਕਦੋਂ ਆਉਣਾ। ਭਾਵੇਂ ਬੰਦੇ ਨੂੰ ਫੋਨ ਤਾਂ ਕਰਕੇ ਆਉਣਾ ਚਾਹੀਦਾ ਨਾ। ਮੇਰੇ ਵਰਗਾ ਭਾਵੇਂ ਟਫਰੀ ਮਾਰਨ ਗਿਆ ਹੋਵੇ, ਵੇਖਣ ਕਿਹਨੂੰ ਆਉਂਗੇ ਤੁਸੀਂ ਗਲੀ ਨੂੰ? ਕਮਾਲ ਹੋ ਗਈ ਯਾਰ। ਉਹਦਾ ਸ਼ੁਕਰ ਆ ਵਾ ਮੈਂ ਘਰੇ ਸੀ। ਪਰ ਇੱਕ ਗੱਲ ਹੋਰ ਆ, ਵਧੀਆ ਜੇ ਘਰੇ ਨਾ ਹੁੰਦਾ ਤਾਂ ਵਧੀਆ ਖਹਿੜਾ ਛੁੱਟ ਜਾਂਦਾ। ਭਰਾਵਾ ਉਹ ਆ ਗਏ ਵੇਖਣ ਨਾ, ਤੇ ਮੈਂ ਪਤਾ ਕੀ ਕਰੀ ਜਾਂਦਾ ਸੀਗਾ? ਮੈਂ ਬੈਠਾ ਸੀਗਾ ਥੱਲੇ ਫਰਸ਼ ਤੇ, ਤੇ ਉਹ ਹਲਦੀ ਵਾਲਾ ਟਰੈਂਡ ਆ ਨਹੀਂ, ਉਹ ਬਣਾਈ ਜਾਂਦਾ ਸੀਗਾ। ਉਧਰੋਂ ਭਰਾ ਮੈਂ ਉਹ ਬਣਾਈ ਜਾਵਾਂ ਤੇ ਉਧਰੋਂ ਉਹਨਾਂ ਦਾ ਗੇਟ ਖੋਲ੍ਹਣ ਹੋਇਆ, ਤੇ ਗੇਟ ਖੋਲ੍ਹ ਕੇ ਭਰਾ ਪੁੱਠੇ ਹੀ ਮੁੜ ਗਏ। ਹੁਣ ਤੁਸੀਂ ਆਖੋਗੇ ਕਿਉਂ, ਕੀ ਹੋ ਗਿਆ? ਤੇ ਹੋਰ ਕਹਿੰਦੇ ਮੁੰਡਾ ਤਾਂ ਪਾਗਲ ਆ। ਮੈਂ ਕਿਹਾ ਪਾਗਲ ਆ? ਤੇ ਹੋਰ ਕਹਿੰਦੇ ਮੁੰਡਾ ਪਾਗਲ ਆ। ਮੈਂ ਕਿਹਾ ਪਾਗਲ ਕਿਉਂ ਹੈ? ਕਹਿੰਦੇ ਹੋਰ ਫੋਕੇ ਪਾਣੀ 'ਚ ਹਲਦੀ ਪਾਈ ਨਾ, ਹੋਰ ਸਿਆਣਿਆਂ ਵਾਲੀ ਤੇਰੇ ਕਿਹੜੀ ਗੱਲ ਆ? ਉਹ ਮੈਂ ਕਿਹਾ ਗਰੀਬੋ, ਇਹਨੂੰ ਟਰੈਂਡ ਕਹਿੰਦੇ ਆ। ਕਦੇ ਨੈੱਟ ਸੁਣਿਆ? ਨੈੱਟ ਨਾਮ ਦੀ ਕੋਈ ਚੀਜ਼ ਹੁੰਦੀ ਆ, ਉਹ ਵੇਖਣੀ ਪੈਂਦੀ ਆ, ਉਹਦੇ ਹਿਸਾਬ ਨਾਲ ਚੱਲਣਾ ਪੈਂਦਾ ਅੱਜ ਕੱਲ੍ਹ। ਤੇ ਹੋਰ ਕੱਲੀਆਂ ਕਿਤਾਬਾਂ 'ਚ ਕੀ ਪਿਆ? ਕਿਤਾਬਾਂ 'ਚ ਕੁਛ ਨਹੀਂਗਾ, ਟਰੈਂਡ Follow ਕਰਨੇ ਪੈਂਦੇ ਅੱਜ ਕੱਲ੍ਹ। ਸਾਨੂੰ ਤਾਂ ਬਾਹਲੇ ਕਰਨੇ ਪੈਂਦੇ। ਯੂਥ ਤੁਹਾਨੂੰ ਪਤਾ ਕੋਈ ਹੋਰ ਕੰਮ ਕਰੇ ਨਾ ਕਰੇ, ਟਰੈਂਡ Follow ਕਰਦੇ ਆ। ਹੋਰ ਭਰਾਵਾ ਸਾਰੇ ਰਿਸ਼ਤੇ ਦੀ ਐਸੀ ਤੈਸੀ ਹੋ ਗਈ, ਮਿੰਟ ਇੱਕ 'ਚ ਰਿਸ਼ਤਾ ਤੋੜ ਗਏ। ਤੇ ਉੱਤੋਂ ਉੱਤੋਂ ਜਿਹੜਾ ਵਿਚੋਲਾ ਆ ਹੋਰ ਉਂਗਲਾਂ ਲਾਉਂਦਾ ਫਿਰਦਾ, ਕਹਿੰਦਾ ਉਹਨੂੰ ਵੇਖਣ ਨਾ ਜਾਵੜੇ, ਉਹਨਾਂ ਦਾ ਮੁੰਡਾ ਪਾਗਲ ਆ। ਮੈਂ ਯਾਰ ਪਾਗਲ ਵਾਲੀ ਕਿਹੜੀ ਗੱਲ ਆ ਯਾਰ, ਤੁਸੀਂ ਨਹੀਂ ਟਰੈਂਡ ਟਰੂੰਡ Follow ਕਰਦੇ? ਤੇ ਹੋਰ ਇਹ ਚਲੋ ਮੇਰਾ ਤਾਂ ਰਿਸ਼ਤਾ ਹੀ ਟੁੱਟਿਆ, ਮੇਰੇ ਨਾਲ ਦੇ ਕੁੱਕੜ ਦੀਆਂ ਲੱਤਾਂ ਟੁੱਟ ਗਈਆਂ। ਹੁਣ ਤੁਸੀਂ ਕਹੋਗੇ ਲੱਤਾਂ ਕਿਵੇਂ ਟੁੱਟ ਗਈਆਂ? ਤੇ ਹੋਰ ਭਰਾਵਾ ਉਹ ਵੀ ਆ ਹਲਦੀ ਵਾਲਾ ਟਰੈਂਡ ਜਿਹਾ Follow ਕਰਦਾ ਸੀਗਾ ਨਾ, ਕਮਲੇ ਨੇ ਅੱਧਾ ਕਿਲੋ ਹਲਦੀ ਖਰਾਬ ਕਰਤੀ, ਉਹਦੀ ਮਾਂ ਨੇ ਮੂੰਹ ਹੀ ਮੂੰਹ ਭੰਨਿਆ। ਜਦੋਂ ਰਾਤ ਨੂੰ ਉਹਦਾ ਡੈਡੀ ਘਰੇ ਆਇਆ, ਉਹਦੇ ਮੂੰਹ ਤੇ ਲਪੜੇ ਲੁਪੜੇ ਦੇਖ ਕੇ ਕਹਿੰਦਾ ਹੁਣ ਮੁੰਡੇ ਨੂੰ ਕੀ ਹੋ ਗਿਆ? ਉਹਦੀ ਮਾਂ ਨੇ ਦੱਸਿਆ, ਕਹਿੰਦੀ ਮੈਂ ਭੰਨਿਆ। ਕਹਿੰਦਾ ਕਿਉਂ? ਕਹਿੰਦੀ ਇਹਨੇ ਅੱਧਾ ਕਿਲੋ ਹਲਦੀ ਖਰਾਬ ਕਰਤੀ। ਓ ਹੋ ਹੋ, ਆਹ ਕਹਿਣ ਦੇ ਢੇਰ 'ਚ ਉਹਦੇ ਪਿਓ ਨੇ ਫੜ ਲਿਆ, ਪਿਓ ਨੇ ਤਾਂ ਲੱਤ ਹੀ ਭੰਨਤੀ। ਹੋਰ ਦੋ ਨੁਕਸਾਨ ਹੋ ਗਿਆ ਟਰੈਂਡ ਜੇ ਨਾ Follow ਕਰਦੇ ਕਰਦੇ। ਹੋਰ ਤੁਸੀਂ ਦੱਸੋ, ਤੁਹਾਡਾ ਤਾਂ ਨਹੀਂ ਕੋਈ ਨੁਕਸਾਨ ਨੁਕਸੂਨ ਹੋਇਆ? ਭਰਾਵਾ ਹਰੇਕ ਦਾ ਟਰੈਂਡ ਟਰੂੰਡ ਨਾ Follow ਕਰਿਆ ਕਰੋ। ਪਤਾ ਨਹੀਂ ਕਿਹੜੇ ਨਹਿਸ ਬੰਦੇ ਨੇ ਚਲਾਇਆ ਸੀ ਆਹ ਹਲਦੀ ਵਾਲਾ ਟਰੈਂਡ, ਤਾਂ ਲੈ ਕੇ ਹੀ ਬਹਿ ਗਿਆ। ਉਹ ਗਰੀਬ ਦਾ ਹੁਣ ਪਤਾ ਲੈਣ ਹੋਰ ਜਾਣਾ ਪਊਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਉਹ ਮੇਰਾ ਪਤਾ ਲੈਣ ਆਊਗਾ, ਮੈਂ ਉਹਦਾ ਪਤਾ ਲੈਣ ਜਾਵਾਂ? ਕਮਾਲ, ਉਹਦੀ ਤਾਂ ਚੱਲ ਲੱਤਾਂ ਹੀ ਟੁੱਟੀਆਂ, ਕੋਈ ਗੱਲ ਨਹੀਂ, ਉਹਦੇ ਪਿਓ ਨੇ ਤੋੜੀ ਆ, ਉਹ ਤਾਂ ਸਹੀ ਕਰਾ ਲਾਂਗੇ। ਤੇ ਮੇਰਾ ਰਿਸ਼ਤਾ ਟੁੱਟ ਗਿਆ, ਕੀ ਕਰਾਂ ਮੈਂ ਹੁਣ? ਤਾਂ ਕਿਸੇ ਨੂੰ ਕਹਿਣ ਜੋਗੇ ਵੀ ਨਹੀਂ ਰਹੇ। ਮੇਰੇ ਤਾਂ ਦਾਗ ਹੀ ਏਡਾ ਲਾਤਾ, ਕਹਿੰਦੇ ਮੁੰਡਾ ਕਮਲਾ। ਕਮਾਲ ਹੋ ਗਈ ਯਾਰ, ਦੱਸ ਜਮਾਂ ਹੀ ਹੱਦ ਹੀ ਹੋਈ ਪਈ ਜਮਾਂ ਹੀ।